ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ludhiana ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ ਇੱਕ ਦੋ ਮਹੀਨੇ ਪਹਿਲਾਂ ਇੱਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਿਸ ਜਿਹੜਾ ਹੈਗਾ ਉਹ ਕੀਤਾ ਜਾਵੇ। ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ludhiana ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ ਇੱਕ ਦੋ ਮਹੀਨੇ ਪਹਿਲਾਂ ਇੱਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਿਸ ਜਿਹੜਾ ਹੈਗਾ ਉਹ ਕੀਤਾ ਜਾਵੇ। ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ludhiana ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ ਇੱਕ ਦੋ ਮਹੀਨੇ ਪਹਿਲਾਂ ਇੱਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਿਸ ਜਿਹੜਾ ਹੈਗਾ ਉਹ ਕੀਤਾ ਜਾਵੇ। ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ludhiana ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜ੍ਹੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜ੍ਹਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਸਾਡੇ ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅੱਜ ਤੋਂ ਲਗਭਗ ਇੱਕ ਦੋ ਮਹੀਨੇ ਪਹਿਲਾਂ ਇਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ। ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।